ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਭਰਵਾਂ ਕਰੇਲੇ। ਇਹ ਕਰੇਲੇ ਜਿਹੜੇ ਆ ਬਹੁਤ ਹੀ ਘੱਟ ਤੇਲ ਦੇ ਵਿੱਚ ਆਪਾਂ ਫਰਾਈ ਕਰਕੇ ਤਿਆਰ ਕਰਨੇ ਆ ਤੇ ਇਹਨਾਂ ਦੀ ਖਾਸ ਗੱਲ ਇਹ ਹੈ ਕਿ ਆਪਾਂ ਇਹਦੇ ਵਿੱਚ ਲਸਣ, ਪਿਆਜ਼, ਟਮਾਟਰ, ਅਦਰਕ ਕੁਝ ਵੀ ਨਹੀਂ ਪਾਣਾ। ਤੇ ਫਿਰ ਆਪਾਂ ਇਹਦੀ ਸਟਫਿੰਗ ਜਿਹੜੀ ਹੈ ਕਿੱਦਾਂ ਬਣਾ ਕੇ ਤਿਆਰ ਕਰਨੀ ਹੈ, ਉਹਦੇ ਵਿੱਚ ਕੀ ਪਾਣਾ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਬਣਾਉਣ ਦੇ ਲਈ ਅੱਧਾ ਕਿਲੋ ਕਰੇਲੇ ਲਏ ਆ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਆ ਧੋ ਲਿਆ। ਇੱਕਦਮ ਤਾਜ਼ੇ ਫਰੈਸ਼ ਹਰੇ ਹਰੇ ਕਰੇਲੇ ਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਧੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਉੱਪਰ ਵਾਲਾ ਛਿਲਕਾ ਹੁੰਦਾ ਨਾ ਕਰੇਲਿਆਂ ਦਾ, ਇਹਦੇ ਵਿੱਚ ਮਿੱਟੀ ਵਗੈਰਾ ਜਿਹੜੀ ਹੈ ਫਸੀ ਹੁੰਦੀ ਹੈ। ਇਸ ਕਾਰਨ ਇਹਨੂੰ ਦੋ ਤਿੰਨ ਵਾਰੀ ਚੰਗੀ ਤਰ੍ਹਾਂ ਦੇ ਨਾਲ ਧੋ ਲੈਣਾ। ਹੁਣ ਆਪਾਂ ਇਹਦਾ ਜਿਹੜਾ ਉੱਪਰ ਵਾਲਾ ਛਿਲਕਾ ਹੈ ਨਾ, ਇਹਨੂੰ ਆਪਾਂ ਉਤਾਰ ਲਵਾਂਗੇ ਪੀਲਰ ਦੇ ਨਾਲ, ਕੁਛ ਇਸ ਤਰੀਕੇ ਦੇ ਨਾਲ। ਹਲਕਾ ਹਲਕਾ ਛਿਲਕਾ ਜਿਹੜਾ ਉਤਾਰਨਾ, ਚੰਗੀ ਤਰ੍ਹਾਂ ਇਹਨੂੰ ਰਗੜਨਾ ਨਹੀਂ ਹੈ। ਤੇ ਸਾਰੇ ਕਰੇਲਿਆਂ ਦੇ ਜਿਹੜੇ ਛਿਲਕੇ ਆਪਾਂ ਉਤਾਰ ਲੈਣੇ ਤੇ ਇਹਦੇ ਵਿੱਚੋਂ ਦੀ ਚੀਰਾ ਲਗਾ ਕੇ ਆਪਾਂ ਕੱਟ ਲਗਾ ਕੇ ਇਹਦੇ ਜਿਹੜੇ ਬੀਜ ਹੈ ਨਾ, ਇਹ ਆਪਾਂ ਕੱਢ ਲੈਣੇ ਆ। ਜਿਹੜੇ ਪੱਕੇ ਹੋਏ ਬੀਜ ਹੈ ਉਹਨਾਂ ਨੂੰ ਆਪਾਂ ਨਹੀਂ ਪਾਵਾਂਗੇ, ਜਿਹੜੇ ਕੱਚੇ ਬੀਜ ਆ ਉਹ ਆਪਾਂ ਇਹਦੇ ਵਿੱਚ ਹੀ ਪਾ ਲਵਾਂਗੇ ਸਟਫਿੰਗ ਦੇ ਵਿੱਚ ਹੀ, ਇਹਨਾਂ ਨੂੰ ਆਪਾਂ ਵੇਸਟ ਨਹੀਂ ਕਰਾਂਗੇ। ਤੇ ਜਿਹੜੇ ਮੈਂ ਕਰੇਲੇ ਲਏ ਹੋਏ ਆ, ਇਹਨਾਂ ਦੇ ਵਿੱਚ ਜਿਹੜੇ ਬੀਜ ਹੈ ਨਾ, ਇਹ ਹਲਕੇ ਜਿਹੇ ਪੱਕੇ ਹੋਏ ਆ ਤੇ ਮੇਰੇ ਬੱਚੇ ਜਿਹੜੇ ਬੀਜ ਬਿਲਕੁਲ ਵੀ ਪਸੰਦ ਨਹੀਂ ਕਰਦੇ ਤੇ ਇਸ ਕਾਰਨ ਮੈਂ ਸਾਰੇ ਬੀਜ ਜਿਹੜੇ ਸਕਿੱਪ ਕਰ ਰਹੀ ਹਾਂ, ਇਹਨਾਂ ਨੂੰ ਕੱਢ ਰਹੀ ਹਾਂ। ਕੁਛ ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ, ਜਿਹੜੇ ਬੀਜ ਆ ਪੱਕੇ ਹੋਏ ਆ ਤੇ ਆਪਾਂ ਇਹਨਾਂ ਨੂੰ ਕੱਢ ਦੇਵਾਂਗੇ, ਜਿਹੜੇ ਕੱਚੇ ਹੋਣਗੇ ਆਪਾਂ ਇਹਦੇ ਵਿੱਚ ਹੀ ਪਾ ਲਵਾਂਗੇ। ਤੇ ਸਾਰੇ ਕਰੇਲੇ ਪਹਿਲੇ ਇਸੇ ਤਰੀਕੇ ਦੇ ਨਾਲ ਜਿਹੜੇ ਆ ਤਿਆਰ ਕਰ ਲੈਂਦੇ ਆ। ਸਾਰੇ ਕਰੇਲੇ ਜਿਹੜੇ ਮੈਂ ਛਿੱਲ ਕੇ ਤਿਆਰ ਕਰ ਲਏ ਤੇ ਇਹਨਾਂ ਦੇ ਵਿੱਚੋਂ ਜਿਹੜੇ ਬੀਜ ਸੀ ਇਹ ਮੈਂ ਸਾਰੇ ਕੱਢ ਲਏ ਆ। ਇਹ ਦੇਖੋ, ਜਿਹੜੇ ਛਿਲਕੇ ਆ ਇਹ ਮੈਂ ਰੱਖ ਲਏ ਆ, ਜਿਹੜੇ ਬੀਜ ਸੀ ਸਾਰੇ ਪੱਕੇ ਹੋਏ ਸੀ ਉਹਨਾਂ ਨੂੰ ਮੈਂ ਸੁੱਟ ਦਿੱਤਾ ਤੇ ਜਿਹੜੇ ਥੋੜ੍ਹੇ ਜਿਹੇ ਕੱਚੇ ਸੀ ਉਹ ਮੈਂ ਇਹਦੇ ਵਿੱਚ ਹੀ ਪਾ ਲਏ ਆ। ਇਹ ਦੇਖੋ, ਜਿਹੜੇ ਸਾਰੇ ਬੀਜ ਆ ਨਾ ਇਹ ਪੱਕੇ ਹੋਏ ਆ ਤੇ ਇਹਨਾਂ ਨੂੰ ਆਪਾਂ ਨਹੀਂ ਪਾਵਾਂਗੇ, ਨਹੀਂ ਯੂਜ਼ ਕਰਾਂਗੇ। ਮੇਰੇ ਬੱਚੇ ਨਹੀਂ ਖਾਂਦੇ, ਇਸ ਕਾਰਨ ਮੈਂ ਸਾਰੇ ਬੀਜ ਜਿਹੜੇ ਕੱਢ ਦਿੱਤੇ ਆ, ਨਹੀਂ ਤਾਂ ਮੈਂ ਪਾ ਵੀ ਲੈਂਦੀ ਇਹ ਬੀਜ। ਤੇ ਹੁਣ ਆਪਾਂ ਕੀ ਕਰਾਂਗੇ, ਇਹ ਜਿਹੜੇ ਛਿਲਕੇ ਆ ਨਾ ਇਹਦੇ ਵਿੱਚ ਅੱਧਾ ਚਮਚ ਪਾਵਾਂਗੇ ਲੂਣ ਤੇ ਲੂਣ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ। ਤੇ ਮਿਕਸ ਕਰਨ ਤੋਂ ਬਾਅਦ ਇਹਨਾਂ ਨੂੰ ਆਪਾਂ 15 ਕੁ ਮਿੰਟ ਲਈ ਜਿਹੜਾ ਹੈ ਛੱਡ ਦੇਣਾ ਇੱਦਾਂ ਹੀ, ਤਾਂ ਕਿ ਇਹਦੀ ਜਿਹੜੀ ਕੜਤਨ ਹੈ ਨਾ ਉਹ ਨਿਕਲ ਜਾਏ। ਤੇ ਇਹਨਾਂ ਨੂੰ ਮੈਂ ਮਿਕਸ ਕਰਕੇ ਚੰਗੀ ਤਰ੍ਹਾਂ ਦੇ ਨਾਲ ਇੱਕ ਸਾਈਡ 'ਤੇ ਰੱਖਾਂਗੀ। ਤੇ ਹੁਣ ਆਪਾਂ ਕਰੇਲੇ ਲਵਾਂਗੇ ਤੇ ਕਰੇਲਿਆਂ ਦੇ ਉੱਤੇ ਵੀ ਆਪਾਂ ਨਮਕ ਲਗਾਵਾਂਗੇ ਚੰਗੀ ਤਰ੍ਹਾਂ ਦੇ ਨਾਲ। ਨਮਕ ਲਗਾਉਣ ਨਾਲ ਕੀ ਹੁੰਦਾ ਕਿ ਇਹਦਾ ਜਿਹੜਾ ਕੌੜਾਪਣ ਹੈ ਉਹ ਖਤਮ ਹੋ ਜਾਂਦਾ, ਨਿਕਲ ਜਾਂਦਾ। ਖਤਮ ਤਾਂ ਨਹੀਂ ਹੁੰਦਾ ਪੂਰੀ ਤਰ੍ਹਾਂ ਦੇ ਨਾਲ, ਜਿਹੜੀ ਇਹਦੀ ਆਪਣੀ ਕੜਵਾਹਟ ਹੈ ਉਹ ਇਹਦੇ ਵਿੱਚ ਬਣੀ ਰਹਿੰਦੀ ਹੈ, ਪਰ ਹਲਕਾ ਜਿਹਾ ਇਹਦਾ ਕੜਵਾਪਣ ਜਿਹੜਾ ਹੈ ਉਹ ਖਤਮ ਹੋ ਜਾਂਦਾ। ਤੇ ਆਪਾਂ ਕਰੇਲਿਆਂ ਦੇ ਉੱਤੇ ਵੀ ਨਮਕ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਕੋਟ ਕਰ ਦੇਵਾਂਗੇ। ਸਾਰੇ ਕਰੇਲਿਆਂ ਦੇ ਉੱਤੇ ਮੈਂ ਨਮਕ ਜਿਹੜਾ ਲਗਾ ਲਿਆ। ਤੇ ਹੁਣ ਮੈਂ ਇੱਥੇ ਪਰਾਤ ਲਈ ਹੈ ਛੇਦ ਵਾਲੀ ਜਿਹੜੀ ਹੁੰਦੀ ਹੈ, ਤੁਸੀਂ ਕੋਈ ਵੀ ਥਾਲੀ ਪਲੇਟ ਵੀ ਲੈ ਸਕਦੇ। ਸਾਰੇ ਕਰੇਲੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਸੈੱਟ ਕਰਕੇ ਲਗਾ ਦੇਵਾਂਗੇ। ਕਰੇਲਿਆਂ ਨੂੰ ਆਪਾਂ ਰੈਸਟ ਕਰਨ ਲਈ ਬਿਲਕੁਲ ਵੀ ਨਹੀਂ ਛੱਡਣਾ। ਤਾਂ ਹੁਣ ਆਪਾਂ ਚੱਲਦੇ ਹਾਂ ਗੈਸ ਵੱਲ।
ਗੈਸ ਦੇ ਉੱਤੇ ਮੈਂ ਪਾਣੀ ਜਿਹੜਾ ਉਬਲਣ ਵਾਸਤੇ ਰੱਖ ਦਿੱਤਾ ਸੀ ਤੇ ਪਾਣੀ ਜਿਹੜਾ ਉਬਲ ਰਿਹਾ। ਹੁਣ ਆਪਾਂ ਜਿਹੜੀ ਪਰਾਤ ਕਰੇਲਿਆਂ ਵਾਲੀ ਇਹਦੇ ਉੱਤੇ ਰੱਖ ਦੇਣੀ ਹੈ ਤੇ ਇਹਨੂੰ ਕਵਰ ਕਰਕੇ ਆਪਾਂ 12 ਤੋਂ 15 ਮਿੰਟ ਲਈ ਜਿਹੜਾ ਹੈ ਸਟੀਮ ਕਰਨਾ। ਵਿੱਚ ਤੁਸੀਂ ਇੱਕ ਵਾਰ ਚੈੱਕ ਕਰ ਸਕਦੇ, ਜੇਕਰ ਕਰੇਲੇ ਜਿਹੜੇ ਆ ਪੱਕ ਗਏ ਹੋਣ ਤਾਂ ਫਿਰ ਤੁਸੀਂ ਗੈਸ ਬੰਦ ਕਰ ਸਕਦੇ ਹੋ। ਮੈਂ 12 ਮਿੰਟ ਇਹਨਾਂ ਨੂੰ ਜਿਹੜਾ ਹੈ ਸਟੀਮ ਕੀਤਾ ਹੈ ਤੇ ਕਰੇਲੇ ਜਿਹੜੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੇ ਗਲ ਚੁੱਕੇ, ਇਹਨਾਂ ਦਾ ਕਲਰ ਵੀ ਜਿਹੜਾ ਚੇਂਜ ਹੋ ਗਿਆ। ਤੇ ਮੈਂ ਚਾਕੂ ਦੇ ਨਾਲ ਤੁਹਾਨੂੰ ਕਰੇਲੇ ਜਿਹੜੇ ਦਿਖਾ ਰਹੀ ਹਾਂ, ਬਹੁਤ ਵਧੀਆ ਸੌਫਟ ਕਰੇਲੇ ਜਿਹੜੇ ਹੋ ਗਏ ਆ। ਤਾਂ ਹੁਣ ਆਪਾਂ ਇਹਨਾਂ ਨੂੰ ਠੰਡੇ ਕਰਾਂਗੇ ਤੇ ਉਦੋਂ ਤੱਕ ਆਪਾਂ ਚੱਲਦੇ ਹਾਂ ਸਟਫਿੰਗ ਵੱਲ। ਤੇ ਜਿਹੜੇ ਕਰੇਲਿਆਂ ਦੇ ਛਿਲਕੇ ਪਏ ਹੋਏ ਆ ਨਾ, ਨਮਕ ਲਗਾ ਕੇ ਰੱਖੇ ਹੋਏ ਆ, ਇਹਨਾਂ ਨੂੰ ਆਪਾਂ ਹੱਥ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਘੁੱਟ-ਘੁੱਟ ਕੇ ਮਸਲਾਂਗੇ ਤਾਂ ਕਿ ਜਿਹੜਾ ਹਲਕਾ ਜਿਹਾ ਕੌੜਾਪਣ ਇਹਦੇ ਵਿੱਚ ਰਹਿ ਗਿਆ ਉਹ ਵੀ ਨਿਕਲ ਜੇ ਚੰਗੀ ਤਰ੍ਹਾਂ ਦੇ ਨਾਲ। ਕੁਛ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਮਸਲਦੇ ਹੋਏ ਆਪਾਂ ਜਿਹੜਾ ਆ ਇਹਦਾ ਜਿਹੜਾ ਪਾਣੀ ਹੈ ਇਹ ਕੱਢਣਾ। ਤਾਂ ਹੁਣ ਆਪਾਂ ਇਹਨੂੰ ਨਿਚੋੜ ਲਵਾਂਗੇ ਘੁੱਟ ਕੇ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਜਿਹੜਾ ਉਹ ਵੀ ਨਹੀਂ ਆਪਾਂ ਰਹਿਣ ਦੇਣਾ। ਤੇ ਸਾਰੇ ਛਿਲਕੇ ਜਿਹੜੇ ਨਿਚੋੜ ਕੇ ਆਪਾਂ ਇੱਕ ਪਲੇਟ ਦੇ ਵਿੱਚ ਰੱਖ ਲੈਣੇ ਆ। ਛਿਲਕੇ ਮੈਂ ਨਿਚੋੜ ਲਿਆ, ਇਹ ਦੇਖ ਸਕਦੇ ਹੋ ਤੁਸੀਂ ਪਲੇਟ ਦੇ ਵਿੱਚ। ਤੇ ਜਿਹੜਾ ਪਾਣੀ ਹੈ ਇਹਨੂੰ ਤੁਸੀਂ ਪੀ ਵੀ ਸਕਦੇ ਹੋ, ਇਹਨੂੰ ਛਾਣ ਕੇ ਇਹਦੇ ਵਿੱਚ ਹੋਰ ਪਾਣੀ ਪਾ ਕੇ ਇਹਨੂੰ ਤੁਸੀਂ ਪੀ ਸਕਦੇ ਹੋ। ਜਿਹੜੇ ਸ਼ੂਗਰ ਵਾਲੇ ਮਰੀਜ਼ ਆ ਉਹਨਾਂ ਲਈ ਬਹੁਤ ਹੀ ਵਧੀਆ ਹੈ ਪਾਣੀ। ਹੁਣ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਕੁਝ ਚੀਜ਼ਾਂ। ਸਭ ਤੋਂ ਪਹਿਲਾਂ 2 ਚਮਚ ਇਹਦੇ ਵਿੱਚ ਮੂੰਗਫਲੀ ਦੇ ਦਾਣੇ ਪਾਣੇ ਆ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਜੇਕਰ ਮੂੰਗਫਲੀ ਨਾ ਹੋਏ ਤਾਂ ਫਿਰ ਕੀ ਕਰ ਸਕਦੇ ਹੋ? ਫਿਰ ਤੁਸੀਂ ਇਹਦੀ ਜਗ੍ਹਾ 'ਤੇ ਬੇਸਣ ਜਿਹੜਾ ਉਹ ਭੁੰਨ ਕੇ ਲੈ ਸਕਦੇ ਹੋ, ਜਾਂ ਫਿਰ ਤੁਸੀਂ ਭੁੱਜੇ ਹੋਏ ਜਿਹੜੇ ਛੋਲੇ ਹੁੰਦੇ ਆ ਉਹ ਵੀ ਲੈ ਸਕਦੇ ਹੋ। ਜਿਹੜੇ ਭੁੱਜੇ ਹੋਏ ਛੋਲੇ ਉਹਨਾਂ ਨੂੰ ਭੁੰਨਣ ਦੀ ਜ਼ਰੂਰਤ ਨਹੀਂ ਹੈ, ਔਰ ਜਿਹੜਾ ਬੇਸਣ ਆ ਉਹਨੂੰ ਭੁੰਨ ਕੇ ਪਾਉਣਾ ਤੁਸੀਂ। ਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਫਰਾਈ ਕਰ ਲਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚ ਜਿਹੜਾ ਆ ਸੌਂਫ, 1 ਚਮਚ ਤਾਂ ਨਹੀਂ ਪਰ ਅੱਧਾ ਕੁ ਚਮਚ ਸੌਂਫ ਇਹਦੇ ਵਿੱਚ ਮੈਂ ਪਾਈ ਹੈ। 1 ਚਮਚ ਭਰ ਕੇ ਪਾਵਾਂਗੇ ਇਹਦੇ ਵਿੱਚ ਸਾਬਤ ਧਨੀਆ, ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਜੀਰਾ। ਹੁਣ ਇਹ ਮਸਾਲੇ ਜਿਹੜੇ ਇਹਨਾਂ ਨੂੰ ਵੀ ਇਹਦੇ ਨਾਲ ਹੀ ਭੁੰਨ ਲਵਾਂਗੇ। 1 ਮਿੰਟ ਇਹ ਮਸਾਲੇ ਜਿਹੜੇ ਆ ਆਪਾਂ ਮੂੰਗਫਲੀ ਦੇ ਨਾਲ ਭੁੰਨਣੇ ਆ। ਮਸਾਲੇ ਜਿਹੜੇ ਭੁੱਜ ਗਏ, ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਲਰ ਜਿਹੜਾ ਵੀ ਚੇਂਜ ਹੋ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਠੰਡਾ ਕਰਨਾ ਇਹਨਾਂ ਨੂੰ ਆਪਾਂ ਹਲਕਾ ਜਿਹਾ, ਕਿਉਂਕਿ ਇਹਨਾਂ ਨੂੰ ਆਪਾਂ ਪੀਸਣਾ। ਮਸਾਲਾ ਜਿਹੜਾ ਪਲੇਟ ਦੇ ਵਿੱਚ ਮੈਂ ਕੱਢ ਲਿਆ ਸੀ ਤੇ ਠੰਡਾ ਹੋ ਗਿਆ। ਤੇ ਹੁਣ ਆਪਾਂ ਇਹਨੂੰ ਪਾਵਾਂਗੇ ਗ੍ਰਾਈਂਡਰ ਜਾਰ ਦੇ ਵਿੱਚ। ਇਹਦੇ ਨਾਲ ਹੀ ਆਪਾਂ ਹੋਰ ਚੀਜ਼ਾਂ ਪਾਣੀਆਂ। ਇੱਕ ਟੁਕੜਾ ਪਾਵਾਂਗੇ ਅਦਰਕ ਦਾ ਤੇ 4 ਇਹਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਤੁਸੀਂ ਤੇ ਆਪਣੇ ਟੇਸਟ ਦੇ ਹਿਸਾਬ ਨਾਲ ਹਰੀ ਮਿਰਚ ਜਿਹੜੀ ਆ ਪਾ ਲਿਓ, ਤਿੱਖੀ ਘੱਟ ਹੈ, ਮੈਂ 4 ਪਾ ਰਹੀ ਹਾਂ, ਤੁਸੀਂ 2 ਜਾਂ 3 ਜਾਂ ਜਿੰਨੀ ਵੀ ਖਾਣਾ ਚਾਹੁੰਦੇ ਹੋ ਉਸ ਹਿਸਾਬ ਨਾਲ ਪਾ ਲਿਓ। ਹੁਣ ਆਪਾਂ ਇਹਨੂੰ ਪੀਸ ਲਵਾਂਗੇ। ਇਹ ਮਸਾਲਾ ਜਿਹੜਾ ਮੈਂ ਪੀਸ ਕੇ ਤਿਆਰ ਕਰ ਲਿਆ ਹੈ, ਬਹੁਤ ਹੀ ਵਧੀਆ ਮਸਾਲਾ ਜਿਹੜਾ ਬਣ ਕੇ ਤਿਆਰ ਹੋਇਆ, ਬਹੁਤ ਹੀ ਵਧੀਆ ਖੁਸ਼ਬੂ ਇਹਦੇ ਵਿੱਚੋਂ ਆ ਰਹੀ ਹੈ। ਇੱਕ ਵਾਰ ਤੁਸੀਂ ਇਸ ਤਰੀਕੇ ਦੇ ਨਾਲ ਕਰੇਲੇ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ। ਹੁਣ ਕੜਾਹੀ ਦੇ ਵਿੱਚ ਸਿਰਫ 2 ਚਮਚ ਜਿਹੜੇ ਆ ਤੇਲ ਦੇ ਆਪਾਂ ਇਹਦੇ ਵਿੱਚ ਪਾਣੇ ਆ ਤੇ ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਨਾ। ਵੈਸੇ ਤਾਂ ਜਿਹੜੇ ਟਰਡੀਸ਼ਨਲ ਕਰੇਲੇ ਹੁੰਦੇ ਆ ਉਹ ਪਿਆਜ਼ ਦੀ ਸਟਫਿੰਗ ਦੇ ਨਾਲ ਹੀ ਸਵਾਦ ਲੱਗਦੇ ਆ, ਪਰ ਜਿਹੜੇ ਲਸਣ ਪਿਆਜ਼ ਨਹੀਂ ਖਾਂਦੇ ਉਹਨਾਂ ਲਈ ਇਹ ਬਹੁਤ ਹੀ ਵਧੀਆ ਰੈਸਪੀ ਹੈ। ਤੇਲ ਗਰਮ ਹੋ ਗਿਆ ਤਾਂ ਹੁਣ ਆਪਾਂ ਜਿਹੜੇ ਕਰੇਲਿਆਂ ਦੇ ਜਿਹੜੇ ਛਿਲਕੇ ਆ ਨਾ ਆਪਾਂ ਨਿਚੋੜ ਕੇ ਰੱਖੇ ਹੋਏ ਸੀ, ਉਹ ਆਪਾਂ ਇਹਦੇ ਵਿੱਚ ਪਾਣੇ ਆ ਤੇ ਇਹਨਾਂ ਨੂੰ ਆਪਾਂ 5 ਕੁ ਮਿੰਟ ਲਈ ਜਿਹੜਾ ਆ ਭੁੰਨਣਾ ਆ। ਜਦੋਂ ਤੱਕ ਇਹਨਾਂ ਦਾ ਕਲਰ ਚੇਂਜ ਨਹੀਂ ਹੋ ਜਾਂਦਾ ਔਰ ਇਹ ਚੰਗੀ ਤਰ੍ਹਾਂ ਦੇ ਨਾਲ ਭੁੱਜ ਨਹੀਂ ਜਾਂਦੇ, ਉਦੋਂ ਤੱਕ ਇਹਨਾਂ ਨੂੰ ਆਪਾਂ ਭੁੰਨਣਾ। ਔਰ ਗੈਸ ਦੀ ਫਲੇਮ ਮੀਡੀਅਮ ਟੂ ਲੋ ਰੱਖਣੀ ਹੈ। ਕਰੇਲਿਆਂ ਦੇ ਛਿਲਕੇ ਜਿਹੜੇ ਬਹੁਤ ਵਧੀਆ ਤਰੀਕੇ ਦੇ ਨਾਲ ਭੁੱਜ ਗਏ ਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਮਸਾਲਾ ਪੀਸ ਕੇ ਰੱਖਿਆ ਇਹ ਪਾਉਣਾ।
ਸਾਰਾ ਮਸਾਲਾ ਆਪਾਂ ਇਹਦੇ ਵਿੱਚ ਜਿਹੜਾ ਇਹ ਪਾ ਦੇਣਾ ਹੈ। ਇਹ ਸਟਫਿੰਗ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰ ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਇਹ ਸਟਫਿੰਗ ਜਿਹੜੀ ਹੈ ਕਰੇਲਿਆਂ ਦੀ ਕਿੱਦਾਂ ਦੀ ਬਣੀ ਸੀ, ਭਰਵੇਂ ਕਰੇਲੇ ਤੁਹਾਡੇ ਕਿੱਦਾਂ ਦੇ ਬਣੇ ਸੀ। ਹੁਣ ਹਲਕੇ ਜਿਹੇ ਆਪਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਕੁਝ ਹੋਰ ਮਸਾਲੇ। ਨਮਕ ਪਾਵਾਂਗੇ ਸਵਾਦ ਅਨੁਸਾਰ। ਨਮਕ ਥੋੜ੍ਹਾ ਘੱਟ ਹੀ ਪਾਉਣਾ, ਕਿਉਂਕਿ ਕਰੇਲਿਆਂ ਦੇ ਵਿੱਚ ਵੀ ਆਪਾਂ ਨਮਕ ਲਗਾਇਆ ਸੀ, ਜਿਹੜੇ ਛਿਲਕੇ ਆਪਾਂ ਨਮਕ ਲਗਾ ਕੇ ਰੱਖੇ ਸੀ ਤੇ ਇਹਨਾਂ ਨੂੰ ਆਪਾਂ ਧੋਤਾ ਨਹੀਂ ਹੈ, ਇੱਦਾਂ ਹੀ ਨਿਚੋੜ ਕੇ ਪਾ ਦਿੱਤਾ ਤੇ ਇਸ ਕਾਰਨ ਨਮਕ ਜਿਹੜਾ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਉਸ ਪਾ ਲਿਓ। 1/4 ਚਮਚ ਇਹਦੇ ਵਿੱਚ ਹਲਦੀ ਪਾਊਡਰ ਪਾਇਆ, ਅੱਧਾ ਚਮਚ ਆਮਚੂਰ ਪਾਊਡਰ ਤੇ ਅੱਧਾ ਚਮਚ ਹੀ ਮੈਂ ਇਹਦੇ ਵਿੱਚ ਨਮਕ ਪਾਇਆ। ਅੱਧਾ ਚਮਚ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ। ਹੁਣ ਆਪਾਂ ਜਿਹੜੇ ਮਸਾਲੇ ਆ ਨਾ, ਇਹਨਾਂ ਨੂੰ ਆਪਾਂ ਸਾਰੀਆਂ ਚੀਜ਼ਾਂ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਨਾਲ ਦੀ ਨਾਲ ਆਪਾਂ ਮਿਕਸ ਕਰਨਾ ਤੇ ਨਾਲ ਦੀ ਨਾਲ ਇਹਨੂੰ ਆਪਾਂ ਭੁੰਨ ਲਵਾਂਗੇ 2-3 ਮਿੰਟ ਲਈ, ਮੀਡੀਅਮ ਟੂ ਲੋ ਫਲੇਮ ਦੇ ਉੱਤੇ। ਉਹ ਛੱਡਣਾ ਨਹੀਂ ਹੈ, ਇਹਨਾਂ ਨੂੰ ਲਗਾਤਾਰ ਚਲਾਉਂਦੇ ਹੋਏ ਮਸਾਲਿਆਂ ਨੂੰ ਭੁੰਨਣਾ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਮੇਰੀ ਰੈਸਪੀਜ਼ ਕਿੱਦਾਂ ਲੱਗਦੀ ਹੈ, ਇਹ ਦੱਸਣਾ ਬਿਲਕੁਲ ਵੀ ਨਾ ਭੁੱਲਿਓ। ਮਸਾਲੇ ਸਾਡੇ ਭੁੱਜ ਗਏ ਆ, ਬਹੁਤ ਹੀ ਟੇਸਟੀ ਚਟਪਟੀ ਸਟਫਿੰਗ ਸਾਡੀ ਬਣ ਕੇ ਜਿਹੜੀ ਹੈ ਤਿਆਰ ਹੋ ਗਈ ਹੈ ਤੇ ਗੈਸ ਆਪਾਂ ਬੰਦ ਕਰ ਦਿੰਨੇ ਆ। ਤਾਂ ਹੁਣ ਆਪਾਂ ਇਹਦੇ ਵਿੱਚ ਪਾਣਾ ਬਰੀਕ ਬਰੀਕ ਕੱਟਿਆ ਹੋਇਆ ਹਰਾ ਧਨੀਆ ਤੇ ਹਰਾ ਧਨੀਆ ਪਾ ਕੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲੈਣਾ ਤੇ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਅਲੱਗ ਪਲੇਟ ਦੇ ਵਿੱਚ ਕੱਢ ਲਵਾਂਗੇ। ਇਹਦੇ ਸਾਡੇ ਕਰੇਲੇ ਜਿਹੜੇ ਇਹ ਵੀ ਠੰਡੇ ਹੋ ਗਏ, ਜਿਹੜੀ ਸਟਫਿੰਗ ਹੈ ਇਹ ਵੀ ਹਲਕੀ ਜਿਹੀ ਠੰਡੀ ਹੋ ਗਈ ਹੈ। ਤੇ ਹੁਣ ਆਪਾਂ ਇਹ ਜਿਹੜੀ ਸਟਫਿੰਗ ਹੈ ਕਰੇਲਿਆਂ ਦੇ ਵਿੱਚ ਭਰਾਂਗੇ ਚੰਗੀ ਤਰ੍ਹਾਂ ਦੇ ਨਾਲ। ਕੁਛ ਇਸ ਤਰੀਕੇ ਦੇ ਨਾਲ ਦਬਾ ਦਬਾ ਕੇ ਆਪਾਂ ਸਟਫਿੰਗ ਜਿਹੜੀ ਹੈ ਭਰਨੀ ਹੈ। ਬਿਲਕੁਲ ਵੀ ਇਹ ਸਟਫਿੰਗ ਜਿਹੜੀ ਹੈ ਘੱਟ ਨਹੀਂ ਪਏਗੀ, ਇੱਕਦਮ ਪ੍ਰੋਪਰ ਸਟਫਿੰਗ ਜਿਹੜੀ ਹੈ ਸਾਡੀ ਬਣ ਕੇ ਤਿਆਰ ਹੋਈ ਹੈ, ਪੂਰੀ ਸਟਫਿੰਗ ਬਣ ਕੇ ਤਿਆਰ ਹੋਈ ਹੈ। ਸਾਰੇ ਕਰੇਲੇ ਮੈਂ ਭਰ ਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਕੀ ਕਰਾਂਗੇ, ਇੱਕ ਰੀਲ ਲਵਾਂਗੇ, ਰੀਲ ਦਾ ਧਾਗਾ ਤੇ ਆਪਾਂ ਇਹਦੇ ਉੱਤੇ ਲਪੇਟ ਦੇਵਾਂਗੇ ਤਾਂ ਕਿ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਤੇ ਜਿਹੜਾ ਮਸਾਲਾ ਹੈ ਇਹਦੇ ਵਿੱਚੋਂ ਨਿਕਲੇ ਨਾ। ਕੁਛ ਇਸ ਤਰੀਕੇ ਦੇ ਨਾਲ ਤੇ ਸਾਰੇ ਕਰੇਲੇ ਇਸੇ ਤਰੀਕੇ ਦੇ ਨਾਲ ਜਿਹੜੇ ਆਪਾਂ ਧਾਗੇ ਲਪੇਟ ਕੇ ਤਿਆਰ ਕਰ ਲੈਣੇ ਆ। ਸਾਰੇ ਕਰੇਲੇ ਆਪਾਂ ਰੀਲ ਲਪੇਟ ਕੇ ਤਿਆਰ ਕਰ ਲਏ ਆ। ਤੁਸੀਂ ਇਹਨਾਂ ਨੂੰ ਇੱਦਾਂ ਵੀ ਖਾ ਸਕਦੇ ਹੋ ਬਿਨਾਂ ਫਰਾਈ ਕੀਤੇ ਹੀ, ਇਹ ਬਹੁਤ ਹੀ ਟੇਸਟੀ ਲੱਗਦੇ ਆ, ਬਿਲਕੁਲ ਵੀ ਕੌੜੇ ਨਹੀਂ ਲੱਗਦੇ ਆ ਖਾਣ ਦੇ ਵਿੱਚ। ਪਰ ਬੱਚੇ ਜਿਹੜੇ ਬਿਲਕੁਲ ਵੀ ਨਹੀਂ ਮੰਨਦੇ, ਕਹਿੰਦੇ ਆਪਾਂ ਫਰਾਈ ਖਾਣੇ ਆ ਤੇ ਆਪਾਂ ਇਹਨਾਂ ਨੂੰ ਫਰਾਈ ਕਰਕੇ ਜਿਹੜਾ ਤਿਆਰ ਕਰਾਂਗੇ। ਤੇ ਕੜਾਹੀ ਦੇ ਵਿੱਚ ਸਿਰਫ 2 ਚਮਚ ਤੇਲ ਪਾਵਾਂਗੇ ਤੇ ਇਹ 2 ਚਮਚ ਤੇਲ ਦੇ ਵਿੱਚ ਹੀ ਆਪਾਂ ਜਿਹੜੇ ਸਾਰੇ ਕਰੇਲੇ ਫਰਾਈ ਕਰਕੇ ਤਿਆਰ ਕਰਨੇ ਆ। ਪਹਿਲਾ ਬੈਚ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਮੈਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਸਾਰਾ ਪ੍ਰੋਸੈਸ ਕਰ ਰਹੀ ਹਾਂ। ਤੜਕਾ ਵੀ ਆਪਾਂ ਜਿਹੜਾ ਸਟਫਿੰਗ ਬਣਾਈ ਸੀ ਸਰ੍ਹੋਂ ਦੇ ਤੇਲ ਦੇ ਵਿੱਚ ਬਣਾਈ ਸੀ, ਹੁਣ ਆਪਾਂ ਇਹਨਾਂ ਨੂੰ ਫਰਾਈ ਵੀ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਕਰਨਾ। ਤੇ ਮੀਡੀਅਮ ਟੂ ਹਾਈ ਫਲੇਮ ਦੇ ਉੱਤੇ 3 ਤੋਂ 4 ਮਿੰਟ ਲੱਗਣਗੇ ਇਹਨਾਂ ਨੂੰ ਉਲਟਾਉਂਦੇ ਪੁਲਟਾਉਂਦੇ ਫਰਾਈ ਕਰਨ ਦੇ ਵਿੱਚ, ਕਿਉਂਕਿ ਪਹਿਲੇ ਪੱਕੇ ਹੋਏ ਆ, ਸਟਫਿੰਗ ਵੀ ਸਾਡੀ ਪੱਕੀ ਹੋਈ ਹੈ ਤੇ ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਫਰਾਈ ਕਰਨ ਦੇ ਵਿੱਚ। ਤੇ ਕੁਝ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਆਪਾਂ ਫਰਾਈ ਕਰ ਲੈਣਾ।
ਤੇ ਸਾਰੇ ਕਰੇਲੇ ਇਸੇ ਤਰੀਕੇ ਨਾਲ ਫਰਾਈ ਕਰਕੇ ਆਪਾਂ ਤਿਆਰ ਕਰਾਂਗੇ। ਇਹ ਹੋ ਗਏ ਆ ਤੇ ਇਹਨਾਂ ਨੂੰ ਆਪਾਂ ਕੱਢ ਲਵਾਂਗੇ, ਕਿਉਂਕਿ ਬਹੁਤ ਹੀ ਵਧੀਆ ਇਹਨਾਂ ਦੇ ਉੱਤੇ ਕਲਰ ਜਿਹੜਾ ਆ ਚੁੱਕਿਆ। ਇਸ ਤੋਂ ਬਾਅਦ ਇਹਨਾਂ ਨੂੰ ਆਪਾਂ ਨਹੀਂ ਪਕਾਵਾਂਗੇ, ਨਹੀਂ ਤਾਂ ਫਿਰ ਇਹ ਜਲ ਜਾਣਗੇ, ਦੇਖਣ ਦੇ ਵਿੱਚ ਬਿਲਕੁਲ ਵੀ ਚੰਗੇ ਨਹੀਂ ਲੱਗਣਗੇ। ਤੇ ਸਾਰੇ ਇਸੇ ਤਰੀਕੇ ਨਾਲ ਫਰਾਈ ਕਰਕੇ ਤਿਆਰ ਕਰ ਲੈਂਦੇ ਆ। ਸਾਰੇ ਕਰੇਲੇ ਮੈਂ ਫਰਾਈ ਕਰਕੇ ਤਿਆਰ ਕਰ ਲਏ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਲੱਗ ਰਹੇ ਦੇਖਣ ਦੇ ਵਿੱਚ ਹੀ। ਜਿੰਨੇ ਵਧੀਆ ਦੇਖਣ 'ਚ ਲੱਗ ਰਹੇ, ਉਸ ਤੋਂ ਕਈ ਗੁਣਾ ਵਧੀਆ ਇਹ ਖਾਣ ਦੇ ਵਿੱਚ ਬਣ ਕੇ ਤਿਆਰ ਹੋਏ ਆ। ਤੇ ਇੱਕ ਕਰੇਲਾ ਮੈਂ ਤੁਹਾਨੂੰ ਕੱਟ ਕੇ ਵੀ ਦਿਖਾ ਰਹੀ ਹਾਂ। ਦੇਖੋ ਇਹਦੀ ਸਟਫਿੰਗ ਦੇਖੋ, ਔਰ ਸੌਫਟ ਬਣੇ, ਇੱਕਦਮ ਸੌਫਟ ਕਰੇਲੇ ਜਿਹੜੇ ਸਾਡੇ ਬਣ ਕੇ ਤਿਆਰ ਹੋਏ ਆ। ਤੇ ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਕਰੇਲੇ ਜ਼ਰੂਰ ਬਣਾ ਕੇ ਦੇਖਿਓ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਕਰੇਲੇ ਜਿਹੜੇ ਕਿੱਦਾਂ ਦੇ ਬਣੇ ਸੀ। ਜੇਕਰ ਮੇਰੀ ਇਹ ਰੈਸਪੀ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।